ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਅਸੀਂ ਗਰੀਬ ਕਿਉਂ ਹਾਂ? ਦੋਸਤੋ, ਵੈਸੇ ਤਾਂ ਭਾਰਤ ਵਿੱਚ ਵੱਖ-ਵੱਖ ਸ਼੍ਰੇਣੀਆਂ ਦੇ ਲੋਕ ਰਹਿੰਦੇ ਹਨ। ਜਿਸ ਤਰ੍ਹਾਂ ਕਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਕਿ ਸਾਡੇ ਕੋਲੇ ਕਿੰਨਾ ਕੁ ਸਰਮਾਇਆ, ਕਿੰਨੀ ਕੁ ਜਾਇਦਾਦ ਆ। ਉਹਨਾਂ ਕੋਲ ਬੇਅੰਤ ਧਨ ਦੌਲਤ ਹੈ, ਕੋਈ ਉਹਨਾਂ ਨੂੰ ਆਪਣੀ ਧਨ ਦੌਲਤ ਦਾ ਅੰਦਾਜ਼ਾ ਨਹੀਂ ਹੈ। ਉਸ ਤੋਂ ਥੱਲੇ ਕੁਛ ਦੂਸਰੀ ਸ਼੍ਰੇਣੀ ਵੀ ਆਉਂਦੀ ਹੈ, ਜਿਨ੍ਹਾਂ ਕੋਲ ਚੰਗੀਆਂ ਜਾਇਦਾਦਾਂ ਹਨ, ਜਿਸ ਵਿੱਚ ਮੁਲਾਜ਼ਮ ਤਬਕਾ ਵੀ ਆ ਜਾਂਦਾ ਹੈ। ਪਰ ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ, ਉਹ ਉਸ ਸ਼੍ਰੇਣੀ ਦੀ ਕਰਨੀ ਹੈ ਜਿਸ ਕੋਲੇ ਨਾ ਕੋਈ ਆਪਣੀ ਜਾਇਦਾਦ ਹੈ, ਨਾ ਕੋਈ ਚੰਗਾ ਮਕਾਨ ਹੈ ਅਤੇ ਨਾ ਹੀ ਕੋਈ ਕਮਾਈ ਦਾ ਕੋਈ ਚੰਗਾ ਸਾਧਨ ਹੈ। ਆਪਾਂ ਉਹਨਾਂ ਲੋਕਾਂ ਦੀ ਅੱਜ ਗੱਲ ਕਰਨੀ ਹੈ ਕਿ ਉਹ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਇਹ ਲੋਕ ਗਰੀਬ ਕਿਉਂ ਹਨ? ਤਾਂ ਸਭ ਤੋਂ ਪਹਿਲਾਂ ਇਹਨਾਂ ਦੀ ਗਰੀਬੀ ਦੇ ਆਪਾਂ ਕਾਰਨਾਂ ਨੂੰ ਜੇਕਰ ਦੇਖਣਾ ਹੋਵੇ ਤਾਂ ਮੈਂ ਸਮਝਦਾ ਹਾਂ ਕਿ ਸਭ ਤੋਂ ਪਹਿਲਾ ਕਾਰਨ ਹੈ ਅਨਪੜ੍ਹਤਾ। ਬੇਸ਼ੱਕ ਅੱਜ ਦੇ ਸਮੇਂ ਵਿੱਚ ਇਸ ਤਬਕੇ ਦੇ ਲੋਕ ਕਾਫੀ ਪੜ੍ਹ ਲਿਖ ਗਏ ਹਨ, ਬਹੁਤ ਸਾਰੇ ਇਹਨਾਂ ਦੇ ਬੱਚੇ ਨੌਕਰੀਆਂ 'ਤੇ ਵੀ ਹੋ ਗਏ ਹਨ, ਪਰ ਅਜੇ ਵੀ ਇਸ ਸ਼੍ਰੇਣੀ ਦਾ ਬਹੁਤ ਵੱਡਾ ਹਿੱਸਾ ਅਨਪੜ੍ਹ ਹੀ ਹੈ। ਇਹਨਾਂ ਲੋਕਾਂ ਦੇ ਮਨ ਵਿੱਚ ਇੱਕ ਗੱਲ ਘਰ ਕਰ ਗਈ ਹੈ ਕਿ ਸਾਡੇ ਤਾਂ ਕਰਮਾਂ ਵਿੱਚ ਹੀ ਇਹ ਗਰੀਬੀ ਲਿਖੀ ਹੋਈ ਹੈ, ਅਸੀਂ ਕੋਈ ਪਿਛਲੇ ਜਨਮਾਂ ਦਾ ਪਾਪ ਕੀਤਾ ਹੋਇਆ ਹੈ, ਜਿਹੜੀ ਅੱਜ ਸਾਨੂੰ ਇਹ ਪਾਪ ਭੁਗਤਣੇ ਪੈ ਰਹੇ ਹਨ। ਇਹਨਾਂ ਗੱਲਾਂ ਕਰਕੇ ਇਸ ਕਬੀਲੇ ਦੇ ਲੋਕ ਆਪਣੇ ਆਪ ਨੂੰ ਗਰੀਬ ਮੰਨੀ ਬੈਠੇ ਹਨ। ਇੱਕ ਅਨਪੜ੍ਹ ਹੋਣ ਕਰਕੇ ਇਹਨਾਂ ਦਾ ਦਿਮਾਗ ਕੋਈ ਬਾਹਲਾ ਜ਼ਿਆਦਾ ਵਿਕਸਿਤ ਵੀ ਨਹੀਂ ਹੋਇਆ। ਇਹ ਲੋਕ ਬਸ ਆਪਣੇ ਰੋਟੀ ਟੁੱਕ ਤੱਕ ਹੀ ਸੀਮਤ ਰਹਿੰਦੇ ਹਨ। ਦੂਸਰਿਆਂ ਦੇ ਸਾਹਮਣੇ ਵੀ ਬਸ ਇਹ ਗਰੀਬ ਜਿਹੇ ਬਣ ਕੇ ਰਹਿਣਗੇ, ਬਸ ਹਰ ਵਕਤ ਸਿਰ ਜਿਹਾ ਸੁੱਟ ਕੇ ਆਪਣੇ ਆਪ ਨੂੰ ਗਰੀਬ ਜਿਹਾ ਮਹਿਸੂਸ ਕਰਦੇ ਰਹਿੰਦੇ ਹਨ। ਦੂਸਰਾ ਕਾਰਨ ਹੈ ਅੰਧ ਵਿਸ਼ਵਾਸ। ਆਪਣੇ ਘਰਾਂ ਦੀਆਂ ਸਮੱਸਿਆ ਨੂੰ ਦੂਰ ਕਰਨ ਵਾਸਤੇ ਇਸ ਸ਼੍ਰੇਣੀ ਦੇ ਲੋਕ ਫਿਰ ਜਾਦੂ ਟੂਣਿਆਂ ਦਾ ਸਹਾਰਾ ਲੈਂਦੇ ਹਨ। ਪੁਜਾਰੀ ਤਬਕੇ ਦੇ ਲੋਕ ਇਹਨਾਂ ਦੀ ਮਜਬੂਰੀ ਦਾ ਵੱਧ ਤੋਂ ਵੱਧ ਲਾਹਾ ਖੱਟਦੇ ਹਨ।
ਇਹ ਢੋਂਗੀ ਤਰ੍ਹਾਂ ਦੇ ਪੁਜਾਰੀ ਲੋਕ, ਢੋਂਗੀ ਬਾਬੇ ਇਹਨਾਂ ਲੋਕਾਂ ਦੀ ਖੂਬ ਲੁੱਟ ਕਰਦੇ ਹਨ। ਇਹ ਲੋਕ ਕਰਜ਼ਾ ਚੁੱਕ ਕੇ ਵੀ ਅਤੇ ਘਰ ਦੀ ਟੂਮ ਟਾਕੀ ਵੇਚ ਕੇ ਵੀ ਇਹ ਢੋਂਗੀ ਬਾਬਿਆਂ ਦੇ ਘਰ ਭਰ ਦਿੰਦੇ ਹਨ, ਪਰ ਫਿਰ ਵੀ ਇਹਨਾਂ ਨੂੰ ਫਾਇਦਾ ਪੰਜ ਪੈਸੇ ਦਾ ਵੀ ਨਹੀਂ ਹੁੰਦਾ। ਸਿੱਟੇ ਵਜੋਂ ਇਹ ਲੋਕ ਹੋਰ ਗਰੀਬ ਹੁੰਦੇ ਜਾਂਦੇ ਹਨ। ਤੀਸਰਾ ਕਾਰਨ ਹੈ ਬਿਮਾਰੀਆਂ। ਸਿਹਤ ਸੰਬੰਧੀ ਜਾਣਕਾਰੀ ਨਾ ਹੋਣ ਕਰਕੇ ਇਹ ਲੋਕ ਬਿਮਾਰ ਬਹੁਤ ਹੁੰਦੇ ਹਨ। ਨਿੱਕੀਆਂ ਨਿੱਕੀਆਂ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਡਾਕਟਰ ਲੋਕ ਇਹਨਾਂ ਦੀ ਖੂਬ ਲੁੱਟ ਕਰਦੇ ਹਨ। ਬਿਨਾਂ ਮਤਲਬ ਤੋਂ ਟੈਸਟ, ਬਿਨਾਂ ਮਤਲਬ ਤੋਂ ਆਪਰੇਸ਼ਨ, ਬਿਨਾਂ ਮਤਲਬ ਤੋਂ ਦਵਾਈਆਂ ਦੇ ਕੇ ਇਹਨਾਂ ਲੋਕਾਂ ਦਾ ਖੂਬ ਪੈਸਾ ਲੁੱਟਦੇ ਹਨ। ਆਪਣੀ ਬਿਮਾਰੀ ਨੂੰ ਠੀਕ ਕਰਨ ਵਾਸਤੇ ਇਹ ਲੋਕ ਫਿਰ ਬਾਬਿਆਂ ਕੋਲ ਜਾ ਕੇ ਥੌਲੇ ਵੀ ਪਵਾਉਂਦੇ ਹਨ, ਬਾਬਿਆਂ ਕੋਲ ਜਾ ਕੇ ਪੁੱਛਾਂ ਕਢਵਾਉਂਦੇ ਹਨ। ਇਸ ਤਰ੍ਹਾਂ ਡਾਕਟਰ ਅਤੇ ਬਾਬੇ ਦੋਨੋਂ ਮਿਲ ਕੇ ਇਹਨਾਂ ਲੋਕਾਂ ਦੀ ਸਾਰੀ ਦੀ ਸਾਰੀ ਕਮਾਈ ਨੂੰ ਹੜੱਪ ਕਰ ਲੈਂਦੇ ਹਨ। ਸਿੱਟੇ ਵਜੋਂ ਇਹਨਾਂ ਲੋਕਾਂ ਦੀ ਗਰੀਬੀ ਦਿਨੋਂ ਦਿਨ ਵੱਧਦੀ ਹੀ ਚਲੀ ਜਾਂਦੀ ਹੈ। ਅਗਲਾ ਕਾਰਨ ਹੈ ਵਿਹਲਾਪਣ। ਗਰੀਬੀ ਦਾ ਇੱਕ ਬਹੁਤ ਵੱਡਾ ਕਾਰਨ ਸਾਡਾ ਵਿਹਲਾਪਣ ਵੀ ਹੈ। ਸਾਡੀ 15 ਤੋਂ 25 ਸਾਲ ਤੱਕ ਦੀ ਉਮਰ ਦੀ ਜਿਹੜੀ ਪਨੀਰੀ ਹੈ, ਇਹ ਬਿਲਕੁਲ ਵਿਹਲੀ ਰਹਿੰਦੀ ਹੈ। ਉਸ ਵਿੱਚੋਂ ਬਹੁਤ ਸਾਰੇ ਬੱਚਿਆਂ ਨੇ ਨਾ ਆਪਣੀ ਕੋਈ ਪੜ੍ਹਾਈ ਕੀਤੀ ਹੈ ਅਤੇ ਨਾ ਉਹਨਾਂ ਨੇ ਕੋਈ ਹੱਥੀਂ ਕੰਮ ਕਰਨ ਦਾ ਕੋਈ ਹੁਨਰ ਸਿੱਖਿਆ ਹੈ। ਉਹ ਨਾ ਕੋਈ ਨਿੱਕਾ ਮੋਟਾ ਕੰਮ ਕਰਦੇ ਹਨ, ਬਸ ਸਾਰਾ ਦਿਨ ਉਹਨਾਂ ਨੂੰ ਵਿਹਲੇ ਬੈਠ ਕੇ ਨਸ਼ਾ ਕਰਨਾ ਹੀ ਵਧੀਆ ਕੰਮ ਲੱਗਦਾ ਹੈ। ਇਹਨਾਂ ਵਿੱਚੋਂ ਬਹੁਤ ਘੱਟ ਬੱਚੇ ਹਨ ਜਿਹੜੇ ਵਧੀਆ ਪੜ੍ਹਾਈ ਕਰਕੇ ਆਪਣੀਆਂ ਨੌਕਰੀਆਂ ਉੱਪਰ ਹੋ ਗਏ ਹਨ, ਨਹੀਂ ਤਾਂ ਜ਼ਿਆਦਾਤਰ ਤਾਂ ਵਿਹਲੇ ਹੀ ਰਹਿੰਦੇ ਹਨ ਅਤੇ ਆਪਣੇ ਮਾਤਾ ਪਿਤਾ ਦਾ ਮਨ ਦੁਖੀ ਕਰਦੇ ਰਹਿੰਦੇ ਹਨ। ਗਰੀਬੀ ਦਾ ਅਗਲਾ ਕਾਰਨ ਹੈ ਨਸ਼ੇ। ਵੈਸੇ ਤਾਂ ਨਸ਼ਾ ਸਾਰੀਆਂ ਸ਼੍ਰੇਣੀਆਂ ਦੇ ਲੋਕ ਹੀ ਕਰਦੇ ਹਨ, ਪਰ ਉਹਨਾਂ ਕੋਲ ਜਾਇਦਾਦ ਅਤੇ ਕੰਮ ਹੋਣ ਕਰਕੇ, ਕਮਾਈ ਦੇ ਸਾਧਨ ਹੋਣ ਕਰਕੇ ਉਹਨਾਂ ਦਾ ਡੰਗ ਲਹਿ ਜਾਂਦਾ ਹੈ। ਪਰ ਗਰੀਬ ਲੋਕਾਂ ਕੋਲ ਨਾ ਕੋਈ ਚੰਗਾ ਰੁਜ਼ਗਾਰ ਹੁੰਦਾ ਅਤੇ ਨਾ ਕੋਈ ਕਮਾਈ ਦਾ ਹੋਰ ਸਾਧਨ ਹੁੰਦਾ ਹੈ। ਦੇਖਿਆ ਗਿਆ ਹੈ ਕਿ ਗਰੀਬ ਤਬਕੇ ਦੇ ਲੋਕ ਸਭ ਤੋਂ ਵੱਧ ਨਸ਼ਾ ਕਰਦੇ ਹਨ। ਇਹ ਲੋਕ ਜਿੰਨਾ ਰੁਪਈਆ ਕਮਾਉਂਦੇ ਹਨ, ਬਸ ਸ਼ਾਮ ਤੱਕ ਉਸ ਵਿੱਚੋਂ ਅੱਧੇ ਤੋਂ ਵੱਧ ਨਸ਼ਿਆਂ ਉੱਪਰ ਖਰਚ ਕਰ ਦਿੰਦੇ ਹਨ। ਇਹਨਾਂ ਲੋਕਾਂ ਨੂੰ ਆਪਣੇ ਪਰਿਵਾਰ ਦਾ ਬਹੁਤ ਘੱਟ ਫਿਕਰ ਹੁੰਦਾ, ਪਰ ਸ਼ਾਮ ਨੂੰ ਜੋ ਨਸ਼ਾ ਕਰਨਾ ਹੁੰਦਾ ਹੈ, ਉਸ ਦਾ ਜ਼ਿਆਦਾ ਫਿਕਰ ਰਹਿੰਦਾ ਹੈ। ਅਗਲਾ ਕਾਰਨ ਹੈ ਲੜਾਈਆਂ ਝਗੜੇ। ਜਦ ਇਹਨਾਂ ਲੋਕਾਂ ਦਾ ਨਸ਼ਾ ਕੀਤਾ ਹੁੰਦਾ ਹੈ ਤਾਂ ਇਹ ਲੋਕ ਇੱਕ ਦੂਜੇ ਨਾਲ ਲੜਾਈ ਝਗੜਾ ਬਹੁਤ ਕਰਦੇ ਹਨ। ਲੜਾਈ ਝਗੜੇ ਦੀ ਗੱਲ ਜਦ ਕੋਰਟ ਕਚਹਿਰੀਆਂ ਤੇ ਥਾਣੇ ਤੱਕ ਪਹੁੰਚ ਜਾਂਦੀ ਹੈ ਤਾਂ ਫਿਰ ਪੁਲਿਸ ਵਿੱਚ ਪੈ ਕੇ ਇਹਨਾਂ ਦਾ ਰਾਜ਼ੀਨਾਮਾ ਕਰਵਾ ਦਿੰਦੀ ਹੈ। ਫਿਰ ਇਹ ਦੋਨੋਂ ਧਿਰਾਂ ਪੁਲਿਸ ਨੂੰ ਨਾਵਾਂ ਦੇ ਕੇ ਰਾਜ਼ੀ ਹੋ ਜਾਂਦੇ ਹਨ। ਫਿਰ ਜਿਸ ਨੂੰ ਬਾਅਦ ਵਿੱਚ ਕਹਿ ਦਿੱਤਾ ਜਾਂਦਾ ਕਿ ਸਾਡਾ ਰਾਜ਼ੀਨਾਮਾ ਹੋ ਗਿਆ ਹੈ। ਇਸ ਤਰ੍ਹਾਂ ਰਾਜ਼ੀਨਾਮਾ ਵੀ ਇਹਨਾਂ ਦੀ ਗਰੀਬੀ ਦਾ ਮੁੱਖ ਕਾਰਨ ਹੈ। ਸੋ ਕਿਹਾ ਜਾ ਸਕਦਾ ਹੈ ਕਿ ਅਨਪੜ੍ਹਤਾ, ਵਿਹਲਾਪਣ, ਅੰਧ ਵਿਸ਼ਵਾਸ, ਬਿਮਾਰੀਆਂ ਤੇ ਝਗੜੇ ਅਤੇ ਨਸ਼ੇ ਇਹਨਾਂ ਲੋਕਾਂ ਦੀ ਗਰੀਬੀ ਦੇ ਮੁੱਖ ਕਾਰਨ ਹਨ। ਜੇਕਰ ਇਹ ਚਾਰ ਪੰਜ ਕੰਮਾਂ ਉੱਪਰ ਪੈਸਾ ਖਰਚਣਾ ਰੁਕ ਜਾਵੇ ਤਾਂ ਇਹਨਾਂ ਲੋਕਾਂ ਦੀ ਗਰੀਬੀ ਕਾਫੀ ਹੱਦ ਤੱਕ ਦੂਰ ਹੋ ਸਕਦੀ ਹੈ। ਜੇਕਰ ਇਸ ਕੰਮ ਨੂੰ ਦੇਖਿਆ ਜਾਵੇ ਤਾਂ ਇਹ ਕੋਈ ਬਹੁਤਾ ਔਖਾ ਕੰਮ ਨਹੀਂ ਹੈ, ਬਸ ਥੋੜ੍ਹਾ ਜਿਹਾ ਬੁੱਧੀ ਤੋਂ ਕੰਮ ਲੈਣਾ ਪਵੇਗਾ। ਕੁਝ ਚੰਗੇ ਲੋਕ ਜੋ ਇੱਕ ਚੰਗੇ ਅਤੇ ਤੰਦਰੁਸਤ ਸਮਾਜ ਦੀ ਸਿਰਜਣਾ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਅੱਗੇ ਆਉਣਾ ਪਵੇਗਾ। ਇਹਨਾਂ ਲੋਕਾਂ ਦੀ ਕਾਉਂਸਲਿੰਗ ਕਰਕੇ, ਸਿਹਤ ਸੰਬੰਧੀ ਥੋੜ੍ਹੀ ਟ੍ਰੇਨਿੰਗ ਦੇ ਕੇ ਕਿ ਆਪਣੀ ਸਿਹਤ ਨੂੰ ਕਿਵੇਂ ਠੀਕ ਰੱਖਣਾ ਹੈ, ਜਾਂ ਹੋਰ ਸੁਝਾਅ ਦੇ ਕੇ ਇਹਨਾਂ ਲੋਕਾਂ ਦੀ ਗਰੀਬੀ ਦੂਰ ਕੀਤੀ ਜਾ ਸਕਦੀ ਹੈ। ਇਹਨਾਂ ਲੋਕਾਂ ਦੀ ਕਾਉਂਸਲਿੰਗ ਕਰਕੇ ਵੀ ਇਹਨਾਂ ਨੂੰ ਸਮਝਾਇਆ ਜਾ ਸਕਦਾ ਹੈ। ਜਦ ਲਗਾਤਾਰ ਇਸ ਤਰ੍ਹਾਂ ਦੀਆਂ ਕਲਾਸਾਂ ਲੱਗਣ ਤਾਂ ਉਹ ਦਿਨ ਦੂਰ ਨਹੀਂ ਹੋਵੇਗਾ ਕਿ ਜਿੰਨੇ ਵੀ ਤਰ੍ਹਾਂ ਦੇ ਲੋਕ ਇਹਨਾਂ ਗਰੀਬ ਲੋਕਾਂ ਦਾ ਸ਼ੋਸ਼ਣ ਕਰ ਰਹੇ ਹਨ, ਉਹ ਇਹਨਾਂ ਲੋਕਾਂ ਦਾ ਪੈਸਾ ਨਹੀਂ ਲੁੱਟ ਸਕਣਗੇ। ਜਦ ਚਾਰ ਪੰਜ ਥਾਵਾਂ ਤੋਂ ਪੈਸਾ ਬਚਣ ਲੱਗ ਜਾਵੇਗਾ ਤਾਂ ਆਟੋਮੈਟਿਕ ਹੀ ਇਹਨਾਂ ਗਰੀਬ ਲੋਕਾਂ ਦੀ ਜ਼ਿੰਦਗੀ ਬਦਲ ਜਾਵੇਗੀ ਤੇ ਇਹ ਲੋਕ ਆਪਣੇ ਪੈਰਾਂ ਉੱਪਰ ਖੜ੍ਹੇ ਹੋ ਸਕਣਗੇ। ਸੋ ਉਮੀਦ ਹੈ ਕਿ ਗਰੀਬ ਲੋਕ ਮੇਰੀ ਵੀਡੀਓ ਨੂੰ ਸੁਣ ਕੇ ਮੇਰੀਆਂ ਗੱਲਾਂ ਉੱਪਰ ਅਮਲ ਕਰਨਗੇ। ਜੇਕਰ ਇੱਕ ਪਿੰਡ ਵਿੱਚੋਂ ਸਿਰਫ ਇੱਕ ਜਾਂ ਦੋ ਬੰਦਿਆਂ ਨੇ ਵੀ ਮੇਰੀ ਗੱਲ ਮੰਨ ਲਈ ਤਾਂ ਮੈਂ ਸਮਝਾਂਗਾ ਕਿ ਮੇਰੀ ਕੀਤੀ ਹੋਈ ਮਿਹਨਤ ਸਫਲ ਹੋ ਗਈ ਹੈ। ਸੋ ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ subscribe ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਆਉਣ ਵਾਲੀ ਮੇਰੀ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।